ਅਹ ਹਾਂਜੀ, ਇਹ ਨਾ ਅਸੀਂ ਜਿਹੜਾ ਹੈਗਾ ਦੰਦਾਂ ਦੀ ਸਾਂਭ ਸੰਭਾਲ ਵਾਸਤੇ, ਦੰਦਾਂ ਦੀ ਸਫਾਈ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀਹ ਮਾਰਚ ਤੋਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅਮ, ਜਿਹੜੀ ਡੈਂਟਲ ਹੈਲਥ ਹੈ ਉਹਦੇ ਵਾਸਤੇ ਅਵੇਅਰ ਕਰ ਰਹੇ ਹਾਂ, ਕਿਉਂਕਿ ਦੰਦ ਵੀ ਜਿਹੜੇ ਹੈਗੇ ਆ ਉਹ ਸਾਡੇ ਇੱਕ ਜਿਹੜਾ ਸਰੀਰ ਦਾ ਬੜਾ ਅਮ, ਜਿਹੜਾ ਹੈਗਾ ਜ਼ਰੂਰੀ ਅੰਗ ਹੈਗੇ ਹੈ। ਅਗਰ ਅਸੀਂ ਦੰਦਾਂ ਦੀ ਸੰਭਾਲ ਨਹੀਂ ਕਰਾਂਗੇ ਤਾਂ ਜਿਹੜੇ ਸਾਡੇ ਦੰਦ ਹੈ ਉਹ ਟਾਈਮ ਤੋਂ ਪਹਿਲੇ ਜਿਹੜੇ ਟੁੱਟ ਜਾਣਗੇ, ਡੈਂਟਲ ਪ੍ਰੋਬਲਮਸ ਹੋਣਗੀਆਂ ਤੇ ਜਿਹਦੇ ਕਰਕੇ ਕਿ ਅਹ, ਜਿਹੜਾ ਹੈਗਾ ਖਾਣੇ ਪੀਣੇ 'ਚ ਵੀ ਪ੍ਰੋਬਲਮ ਆਉਂਦੀ ਹੈ ਤੇ ਲੇਟਰ ਔਨ ਹੋਰ ਵੀ ਕਈ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ। ਸੋ ਲੋਕਾਂ ਨੂੰ ਦੋ ਵਾਰੀ ਬ੍ਰਸ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਕਿ ਅਗਰ ਕੋਈ ਡੈਂਟਲ ਦੀ ਪ੍ਰੋਬਲਮ ਹੈ ਦੰਦਾਂ ਦੀ ਤਾਂ ਆਪਣੇ ਨੇੜੇ ਦੰਦਾਂ ਵਾਲੇ ਡਾਕਟਰ ਨੂੰ ਜਾ ਕੇ ਦਿਖਾਇਆ ਜਾਵੇ ਤੇ ਉਹਦਾ ਸੋਲੂਸ਼ਨ ਕਰਾਇਆ ਜਾਵੇ।
ਅੱਜ ਅਵੇਅਰਨੈਸ ਰੈਲੀ ਕੱਢੀ ਗਈ, ਉਹਦੇ ਬਾਰੇ।
ਹਾਂਜੀ, ਉਹ ਆਮ ਲੋਕਾਂ ਨੂੰ ਹਾਂਜੀ ਉਹ ਆਮ ਲੋਕਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਆਪਣੇ ਜਿਹੜੇ ਮੂੰਹ ਦੀ ਓਰਲ ਜਿਹੜੀ ਹਾਈਜੀਨ ਆ ਉਹਨੂੰ ਵਧੀਆ ਰੱਖਿਆ ਜਾਵੇ, ਮੂੰਹ ਨੂੰ ਸਾਫ਼ ਰੱਖਿਆ ਜਾਵੇ, ਕੁਰਲੀ ਕੀਤੀ ਜਾਵੇ, ਖਾਣਾ ਖਾਣ ਤੋਂ ਬਾਅਦ ਦੋ ਵਾਰੀ ਬ੍ਰਸ਼ ਕੀਤਾ ਜਾਵੇ।
ਮੂੰਹ ਸਾਫ਼।
ਅਗਰ ਕਿਸੇ ਦੇ ਮੂੰਹ ਦੇ ਅੰਦਰ ਕੋਈ ਅਲਸਰ ਹੈ, ਕੋਈ ਪ੍ਰੋਬਲਮ ਹੈ ਮਿਕੋਜ਼ਾ 'ਚ ਜਾਂ ਜੀਭ ਦੀ ਕੋਈ ਪ੍ਰੋਬਲਮ ਹੈ ਤਾਂ ਨਾਲ ਦੀ ਨਾਲ ਜਿਹੜੇ ਹੈਗੇ ਆ ਡਾਕਟਰ ਤੋਂ ਸਲਾਹ ਲਈ ਜਾਵੇ।
ਰੈਲੀ ਕੱਢੀ ਗਈ ਹੈ ਜਾਗਰੂਕਤਾ।
ਹਾਂਜੀ, ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕੱਢੀ ਗਈ ਹੈ ਜਾਗਰੂਕਤਾ ਰੈਲੀ ਜਿਹੜੀ ਆਪਾਂ ਕੱਢੀ ਹੈਗੀ ਹੈ ਤਾਂ ਕਿ ਲੋਕਾਂ ਨੂੰ ਇਸ ਦੀ ਮਹੱਤਤਾ ਪਤਾ ਲੱਗ ਸਕੇ। ਅਹ ਹਾਂਜੀ, ਇਹ ਨਾ ਅਸੀਂ ਜਿਹੜਾ ਹੈਗਾ ਦੰਦਾਂ ਦੀ ਸਾਂਭ ਸੰਭਾਲ ਵਾਸਤੇ, ਦੰਦਾਂ ਦੀ ਸਫਾਈ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀਹ ਮਾਰਚ ਤੋਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅਮ, ਜਿਹੜੀ ਡੈਂਟਲ ਹੈਲਥ ਹੈ ਉਹਦੇ ਵਾਸਤੇ ਅਵੇਅਰ ਕਰ ਰਹੇ ਹਾਂ, ਕਿਉਂਕਿ ਦੰਦ ਵੀ ਜਿਹੜੇ ਹੈਗੇ ਆ ਉਹ ਸਾਡੇ ਇੱਕ ਜਿਹੜਾ ਸਰੀਰ ਦਾ ਬੜਾ ਅਮ, ਜਿਹੜਾ ਹੈਗਾ ਜ਼ਰੂਰੀ ਅੰਗ ਹੈਗੇ ਹੈ। ਅਗਰ ਅਸੀਂ ਦੰਦਾਂ ਦੀ ਸੰਭਾਲ ਨਹੀਂ ਕਰਾਂਗੇ ਤਾਂ ਜਿਹੜੇ ਸਾਡੇ ਦੰਦ ਹੈ ਉਹ ਟਾਈਮ ਤੋਂ ਪਹਿਲੇ ਜਿਹੜੇ ਟੁੱਟ ਜਾਣਗੇ, ਡੈਂਟਲ ਪ੍ਰੋਬਲਮਸ ਹੋਣਗੀਆਂ ਤੇ ਜਿਹਦੇ ਕਰਕੇ ਕਿ ਅਹ, ਜਿਹੜਾ ਹੈਗਾ ਖਾਣੇ ਪੀਣੇ 'ਚ ਵੀ ਪ੍ਰੋਬਲਮ ਆਉਂਦੀ ਹੈ ਤੇ ਲੇਟਰ ਔਨ ਹੋਰ ਵੀ ਕਈ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ। ਸੋ ਲੋਕਾਂ ਨੂੰ ਦੋ ਵਾਰੀ ਬ੍ਰਸ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਕਿ ਅਗਰ ਕੋਈ ਡੈਂਟਲ ਦੀ ਪ੍ਰੋਬਲਮ ਹੈ ਦੰਦਾਂ ਦੀ ਤਾਂ ਆਪਣੇ ਨੇੜੇ ਦੰਦਾਂ ਵਾਲੇ ਡਾਕਟਰ ਨੂੰ ਜਾ ਕੇ ਦਿਖਾਇਆ ਜਾਵੇ ਤੇ ਉਹਦਾ ਸੋਲੂਸ਼ਨ ਕਰਾਇਆ ਜਾਵੇ।
ਅੱਜ ਅਵੇਅਰਨੈਸ ਰੈਲੀ ਕੱਢੀ ਗਈ, ਉਹਦੇ ਬਾਰੇ।
ਹਾਂਜੀ, ਉਹ ਆਮ ਲੋਕਾਂ ਨੂੰ ਹਾਂਜੀ ਉਹ ਆਮ ਲੋਕਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਕਿ ਆਪਣੇ ਜਿਹੜੇ ਮੂੰਹ ਦੀ ਓਰਲ ਜਿਹੜੀ ਹਾਈਜੀਨ ਆ ਉਹਨੂੰ ਵਧੀਆ ਰੱਖਿਆ ਜਾਵੇ, ਮੂੰਹ ਨੂੰ ਸਾਫ਼ ਰੱਖਿਆ ਜਾਵੇ, ਕੁਰਲੀ ਕੀਤੀ ਜਾਵੇ, ਖਾਣਾ ਖਾਣ ਤੋਂ ਬਾਅਦ ਦੋ ਵਾਰੀ ਬ੍ਰਸ਼ ਕੀਤਾ ਜਾਵੇ।
ਮੂੰਹ ਸਾਫ਼।
ਅਗਰ ਕਿਸੇ ਦੇ ਮੂੰਹ ਦੇ ਅੰਦਰ ਕੋਈ ਅਲਸਰ ਹੈ, ਕੋਈ ਪ੍ਰੋਬਲਮ ਹੈ ਮਿਕੋਜ਼ਾ 'ਚ ਜਾਂ ਜੀਭ ਦੀ ਕੋਈ ਪ੍ਰੋਬਲਮ ਹੈ ਤਾਂ ਨਾਲ ਦੀ ਨਾਲ ਜਿਹੜੇ ਹੈਗੇ ਆ ਡਾਕਟਰ ਤੋਂ ਸਲਾਹ ਲਈ ਜਾਵੇ।
ਰੈਲੀ ਕੱਢੀ ਗਈ ਹੈ ਜਾਗਰੂਕਤਾ।
ਹਾਂਜੀ, ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕੱਢੀ ਗਈ ਹੈ ਜਾਗਰੂਕਤਾ ਰੈਲੀ ਜਿਹੜੀ ਆਪਾਂ ਕੱਢੀ ਹੈਗੀ ਹੈ ਤਾਂ ਕਿ ਲੋਕਾਂ ਨੂੰ ਇਸ ਦੀ ਮਹੱਤਤਾ ਪਤਾ ਲੱਗ ਸਕੇ।